ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਾਜਾਂ ਵਾਲੇ ਪਾਤਸ਼ਾਹ, ਤੇਰੀ ਜੋਤ ਅਗੰਮੀ, ਤੂੰ ਛੱਤ ਧਰਮ ਦੀ ਰੱਖ ਲਈ, ਦੇ ਸਿਰਾਂ ਦੀ ਥੰਮੀ। ਤੇਰੀ ਅਮਰ ਕਹਾਣੀ ਦਾਤਿਆ ਹੈ ਬਹੁਤੀ ਲੰਮੀ। ਤੇਰੇ ਵਰਗਾ ਪੁੱਤਰ ਜੰਮ ਲੈ, ਅਜੇ ਮਾਂ ਨਾ ਜੰਮੀ। ਬਾਜਾਂ ਵਾਲਿਆ ਸਜਦਾ ਕਰਾਂ ਤੈਨੂੰ, ਇਹ ਤਾਂ ਠੀਕ ਹੈ ਕਿ ਮੁਸਲਮਾਨ ਹਾਂ ਮੈਂ। ਹਿੰਦੂ ਸਿੱਖ ਸਭ ਤੈਨੂੰ ਪੂਜਦੇ ਨੇ, ਰੱਖਦਾ ਤੇਰੇ ਤੇ ਦਾਤਾ ਈਮਾਨ ਹਾਂ ਮੈਂ। ਕਲਾਕਾਰ ਦਾ ਮਜ਼ਹਬ ਇਨਸਾਨ ਹੁੰਦਾ, ਕਲਾਕਾਰ ਹੀ ਇੱਕ ਇਨਸਾਨ ਹਾਂ ਮੈਂ। ਸਾਡੇ ਪੁਰਖਿਆਂ ਨੇ ਸਜਦੇ ਕਰੇ ਤੈਨੂੰ, ਭੀਖਮ ਸ਼ਾਹ ਦੀ ਸੱਚੀ ਸੰਤਾਨ ਹਾਂ ਮੈਂ। ਸੱਚੀ ਤੇਰੀ ਸਿਫਤ, ਸੱਚੀ ਸਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਬਾਜਾਂ ਵਾਲੇ ਸੋਢੀ ਪਾਤਸ਼ਾਹ ਸਰਬੰਸਦਾਨੀ ਦੀ ਸਿਫਤ ਲਚਕਾਣੀ ਘਰਾਣਾ ਗਾ ਕੇ ਹੈ
ਇਉਂ ਦੱਸਦਾ ਬਈ।
ਬਾਜਾਂ ਵਾਲਾ
ਜੋਗੀ ਪ੍ਰੀਤਮ ਖੇਡਾਂ ਕਈ ਖਿਡਾਰ ਗਿਆ।
ਬਾਜਾਂ ਵਾਲਾ
ਜੋਗੀ ਪ੍ਰੀਤਮ ਖੇਡਾਂ ਕਈ ਖਿਡਾਰ ਗਿਆ।
ਪਟਨੇ ਵਿੱਚ ਅਵਤਾਰ
ਧਾਰ ਕੇ ਡੁੱਬਦੀ ਹਿੰਦ ਨੂੰ ਤਾਰ ਗਿਆ।
ਵੀਰਾਂ ਦਾ
ਵੀਰਾਂ ਦਾ ਇੱਕ ਪੰਥ ਸਜਾ ਕੇ ਹੱਥ ਵਿੱਚ ਦੇ ਤਲਵਾਰ ਗਿਆ।
ਵੀਰਾਂ ਦਾ ਇੱਕ
ਪੰਥ ਸਜਾ ਕੇ ਹੱਥ ਵਿੱਚ ਦੇ ਤਲਵਾਰ ਗਿਆ।
ਗਿੱਦੜ ਉਹਦਾ
ਅੰਮ੍ਰਿਤ ਪੀ ਕੇ ਸ਼ੇਰਾਂ ਨੂੰ ਲਲਕਾਰ ਗਿਆ।
ਭਾਰਤ ਦੇ ਅੰਬਰ ਵਿੱਚ,
ਭਾਰਤ ਦੇ ਅੰਬਰ ਵਿੱਚ ਗੁਰੂ ਦਾ ਬਾਜ ਉਡਾਰੀ ਮਾਰ ਗਿਆ।
ਭਾਰਤ ਦੇ
ਅੰਬਰ ਵਿੱਚ ਗੁਰੂ ਦਾ ਬਾਜ ਉਡਾਰੀ ਮਾਰ ਗਿਆ।
ਮਾਤ ਪਿਤਾ ਦੀ
ਦੇ ਕੁਰਬਾਨੀ ਦੇਸ਼ ਦੇ ਕਸ਼ਟ ਨੂੰ ਮਾਰ ਗਿਆ।
ਤਖਤਾਂ ਤਾਜਾਂ ਵਾਲਾ
ਤਖ਼ਤਾਂ ਦਾ ਜਾਮ ਵਾਲਾ ਇੱਕ ਦਿਨ ਛੱਡ ਕੇ ਸੀ ਘਰ ਬਾਰ ਗਿਆ।
ਲੱਖਾਂ ਦੌਲਤ
ਮਾਲ ਖਜ਼ਾਨੇ ਸਤਲੁਜ ਦੇ ਵਿੱਚ ਤਾਰ ਗਿਆ।
ਸਰਸਾ ਕੰਢੇ
ਖੇਰੂ ਖੇਰੂ ਹੋ ਸਾਰਾ ਪਰਵਾਰ ਗਿਆ।
ਜਿਹੜੇ ਰਾਹ ਜੀਤ
ਗਿਆ ਸੀ ਉਸੇ ਰਾਹ ਉਜਾੜ ਗਿਆ।
ਜਿਹੜੇ ਰਾਹ
ਜੀਤ ਗਿਆ ਸੀ ਉਸੇ ਰਾਹ ਉਜਾੜ ਗਿਆ।
ਫੁੱਲਾਂ ਤੋਂ ਵੀ
ਕੋਮਲ ਬੱਚੇ ਨੀਹਾਂ ਵਿੱਚ ਖਿਲਾਰ ਗਿਆ।
ਫੁੱਲਾਂ ਤੋਂ ਵੀ
ਕੋਮਲ ਬੱਚੇ ਨੀਹਾਂ ਵਿੱਚ ਖਿਲਾਰ ਗਿਆ।
ਨੰਗੇ ਪੈਰੀਂ ਓ,
ਨੰਗੇ ਪੈਰੀਂ ਕੰਡੇ ਟੁੱਟ ਗਏ, ਜਿੱਧਰ ਉਹ
ਸਰਦਾਰ ਗਿਆ। ਨੰਗੇ ਪੈਰੀਂ
ਕੰਡੇ ਟੁੱਟ ਗਏ, ਜਿੱਧਰ ਉਹ ਸਰਦਾਰ ਗਿਆ।
ਜਿੱਧਰ ਦੀ ਉਹ ਲੰਘਿਆ ਦਾਤਾ ਓ,
ਜਿੱਧਰ ਦੀ ਉਹ ਲੰਘਿਆ ਉਸ ਨੂੰ ਚੁੱਕਦਾ ਸਭ ਸੰਸਾਰ ਗਿਆ।
ਜਿੱਧਰ ਦੀ ਉਹ
ਲੰਘਿਆ ਉਸ ਨੂੰ ਚੁੱਕਦਾ ਸਭ ਸੰਸਾਰ ਗਿਆ।
ਦਿਲਬਰ ਕੌਣ ਵਿਚਾਰਾ ਓ,
ਦਿਲਬਰ ਕੌਣ ਵਿਚਾਰਾ, ਗੁਰੂ ਦੀ ਗਾਉਂਦਾ ਸਭ ਜੱਗ ਵਾਰ ਗਿਆ।
ਗਾਉਂਦਾ ਸਭ ਜੱਗ ਸਾਹਿਬ ਦੀ ਗਾਉਂਦਾ ਦਾਤੇ ਦੀ
ਵਾਰ ਗਿਆ। ਸਭ ਜੱਗ ਵਾਰ ਗਿਆ। ਗਾਉਂਦਾ ਸਭ ਜੱਗ ਵਾਰ ਗਿਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।